ਬੋਲ, ਬੋਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਇਹ ਆਪਣੀ ਜਨ ਸੇਵਾ ਡਰਾਈਵਰ ਪਾਰਟੀ ਵੱਲੋਂ ਆਪਣੇ ਸਾਰੇ ਪੰਜਾਬ ਦੇ ਜਿੰਨੇ ਵੀ ਡਰਾਈਵਰ ਭਰਾ ਨੇ ਜਾਂ ਸਾਰੀ ਜਨਤਾ ਵਾ, ਉਹਨਾਂ ਨੂੰ ਅਸੀਂ ਇੱਕ ਬਿਲਕੁਲ ਸਹੀ ਤਰੀਕੇ ਨਾਲ ਇਹ ਦੱਸ ਰਹੇ ਹਾਂ ਕਿ ਆਪਣੇ ਕਿਹੜੇ-ਕਿਹੜੇ ਵੀਰ, ਕੀ ਕੀ ਉਹਨਾਂ ਦੇ ਨਾਂ ਨੇ, ਕਿਹੜੇ-ਕਿਹੜੇ ਜ਼ਿਲ੍ਹੇ ਤੋਂ, ਕਿੱਥੋਂ-ਕਿੱਥੋਂ ਉਹ ਚੋਣ ਲੜ ਰਹੇ ਨੇ। ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰਦਾ ਆਪਣੇ ਆ ਵੀਰ ਮੇਜਰ ਸਿੰਘ ਵੀਰ ਜੀ, ਫਿਰੋਜ਼ਪੁਰ ਹਲਕੇ ਤੋਂ, ਜਿਹੜੇ ਆ ਮੈਂਬਰ ਆਫ ਪਾਰਲੀਮੈਂਟ ਦੀ ਲੋਕ ਸਭਾ ਦੀ ਚੋਣ ਲੜ ਰਹੇ ਆ।
ਹਾਂਜੀ।
ਠੀਕ ਹੈ ਜੀ। ਆ ਆਪਣੇ ਵੀਰ ਜੀ ਬਲਵਿੰਦਰ ਸਿੰਘ ਜੀ ਨੇ, ਇਹ ਤਰਨਤਾਰਨ ਖਡੂਰ ਸਾਹਿਬ ਹਲਕੇ ਤੋਂ ਚੋਣ ਲੜ ਰਹੇ ਆ। ਠੀਕ ਹੈ ਜੀ, ਸਾਰੇ ਵੀਰਾਂ ਨੇ ਇਹਨਾਂ ਨੂੰ ਸਪੋਰਟ ਕਰਨੀ ਹੈ ਤਰਨਤਾਰਨ ਜ਼ਿਲ੍ਹੇ ਦੇ। ਆ ਆਪਣੇ ਵੀਰ ਜੀ ਨੇ ਰਣਜੋਤ ਸਿੰਘ ਵੀਰ ਜੀ, ਜੋ ਕਿ ਗੁਰਦਾਸਪੁਰ ਹਲਕੇ ਤੋਂ ਚੋਣ ਲੜ ਰਹੇ ਨੇ। ਔਰ ਸਾਰੇ ਡਰਾਈਵਰ ਭਰਾਵਾਂ ਨੂੰ, ਸਾਰੀ ਜਨਤਾ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਆਪਾਂ ਡਰਾਈਵਰ ਭਰਾਵਾਂ ਦਾ ਸਾਥ ਦੇਣਾ। ਇਹ ਆਪਣੇ ਵੀਰ ਜੀ ਕੁਲਜਿੰਦਰ ਸਿੰਘ ਜੀ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਇਹ ਉੱਥੋਂ ਚੋਣ ਲੜ ਰਹੇ ਨੇ। ਇਸ ਵੀਰ ਦਾ ਵੀ ਅੰਮ੍ਰਿਤਸਰ ਜ਼ਿਲ੍ਹੇ ਵਾਲਿਆਂ ਵੀਰਾਂ ਨੂੰ ਆਪਣੇ ਬੇਨਤੀ ਕਰਦੇ ਆ ਕਿ ਇਹਨਾਂ ਸਾਰਿਆਂ ਦਾ ਤੁਸੀਂ ਜਿਹੜੀ ਹੈ ਸਪੋਰਟ ਕਰਨੀ ਹੈ, ਵੋਟਾਂ ਪਾਉਣੀਆਂ। ਇਹ ਆਪਣੇ ਵੀਰ ਜੀ ਸਵਿੰਦਰ ਸਿੰਘ ਜੀ ਆਪਣੇ ਜਲੰਧਰ ਤੋਂ, ਜਲੰਧਰ ਤੋਂ ਨਾ? ਇਹ ਵੀਰ ਜੀ ਜਲੰਧਰ ਤੋਂ ਚੋਣ ਲੜ ਰਹੇ ਨੇ, ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਦੀ। ਸੋ ਸਾਰੇ ਜਲੰਧਰ ਵਾਲੇ ਵੀਰਾਂ ਨੂੰ ਵੀ, ਡਰਾਈਵਰ ਭਰਾਵਾਂ ਨੂੰ ਵੀ, ਸਪੇਅਰ ਪਾਰਟ ਵਾਲਿਆਂ ਨੂੰ, ਮੋਟਰ ਮਾਲਕਾਂ ਨੂੰ ਵੀ, ਸਾਰਿਆਂ ਨੂੰ ਅਪੀਲ ਆ ਕਿ ਆਪਾਂ ਜਿਹੜੀ ਆ ਇਹਨਾਂ ਦੀ ਸਪੋਰਟ ਕਰਨੀ ਆ। ਆਪਣੇ ਵੀਰ ਜੀ ਸੁਖਜੀਤ ਸਿੰਘ ਜੀ ਰੋਪੜ ਜ਼ਿਲ੍ਹੇ ਤੋਂ ਮੈਂਬਰ ਆਫ ਪਾਰਲੀਮੈਂਟ ਦੀ ਚੋਣ ਲੋਕ ਸਭਾ ਦੀ ਲੜ ਰਹੇ ਨੇ। ਸਾਰਿਆਂ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਸਾਰਿਆਂ ਨੂੰ ਇਹ ਸਪੋਰਟ ਕਰਨੀ ਆ ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ, ਤਾਂ ਜੋ ਆਪਣੇ ਡਰਾਈਵਰ ਭਰਾਵਾਂ ਦੇ ਹੱਕ, ਸੁਰੱਖਿਆ, ਰੁਜ਼ਗਾਰ ਦੇ ਲਈ ਇੱਜ਼ਤ, ਮਾਨ, ਸਨਮਾਨ, ਆਪਣੇ ਹੱਕਾਂ ਦੀ ਜੋ ਗੱਲ ਹੈ ਉਹ ਆਪ ਕਰ ਸਕਣ। ਸੋ ਇਹ ਵੀਰ ਜੀ ਆਪਣੇ ਰਾਜੀਵ ਮਹਿਰਾ ਜੀ ਨੇ ਲੁਧਿਆਣੇ ਜ਼ਿਲ੍ਹੇ ਤੋਂ, ਲੁਧਿਆਣਾ ਤੋਂ ਵੀਰ ਜੀ ਚੋਣ ਲੜ ਰਹੇ ਨੇ। ਸੋ ਲੁਧਿਆਣੇ ਦੇ ਸਾਰੇ ਡਰਾਈਵਰ ਭਰਾਵਾਂ ਨੂੰ, ਮੋਟਰ ਮਾਲਕਾਂ ਨੂੰ ਵੀ, ਸਾਰਿਆਂ ਨੂੰ ਅਪੀਲ ਆ ਕਿ ਆਪਣੇ ਇਹਨਾਂ ਸੱਤਾਂ ਵੀਰਾਂ ਦੀ ਜਿਹੜੀ ਆ ਆਪਣੀ ਫੁੱਲ ਸਪੋਰਟ ਕਰਨੀ ਆ, ਆਪਣੇ ਮਹਿਕਮੇ ਨੂੰ ਸਪੋਰਟ ਕਰਨੀ ਆ। ਸੋ ਇਹ ਆਪਣੇ ਪ੍ਰਧਾਨ ਜੀ ਨੇ ਸਰਦਾਰ ਇੰਦਰਜੀਤ ਸਿੰਘ ਜੀ ਉੱਪਲ, ਇਹ ਆਪਣੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਨੇ ਜਨ ਸੇਵਾ ਡਰਾਈਵਰ ਪਾਰਟੀ ਦੇ। ਸੋ ਇੰਨੀ ਹੀ ਬੇਨਤੀ ਆਪਾਂ ਸਾਰੀ ਸੰਗਤ ਨੂੰ ਕਰਦੇ ਆਂ ਕਿ ਆਪਣੇ ਡਰਾਈਵਰ ਭਰਾਵਾਂ ਨੂੰ, ਆਪਣੇ ਮਹਿਕਮੇ ਨੂੰ ਸਪੋਰਟ ਕਰੋ। ਬਹੁਤ ਟਾਈਮ ਹੋ ਗਿਆ ਸਾਨੂੰ ਧੱਕੇ ਖਾਂਦਿਆਂ, ਬਹੁਤ ਟਾਈਮ ਹੋ ਗਿਆ ਸਾਨੂੰ ਸ਼ੋਸ਼ਣ ਹੁੰਦਿਆਂ ਸਾਡਾ, ਬਹੁਤ ਕੁਝ ਸਾਡੇ ਨਾਲ ਹੋਇਆ, ਉਹ ਸਾਰਾ ਕੁਝ ਅਸੀਂ ਬਿਆਨ ਵੀ ਕਰ ਚੁੱਕੇ ਹਾਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ। ਤੇ ਅਸੀਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਭਰਾ ਸਾਰੇ ਜਿਹੜੇ ਆ ਉਹ
ਬਾਕੀ ਰਹਿੰਦੇ ਜ਼ਿਲ੍ਹੇ ਤੋਂ ਜਿਹੜੇ ਬੰਦੇ,
ਬਾਕੀ ਜਿਹੜੇ ਜ਼ਿਲ੍ਹਿਆਂ ਚੋਂ ਰਹਿੰਦੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਜਾਂ ਥੋੜ੍ਹੇ ਟਾਈਮ ਦੇ ਵਿੱਚ ਆਪਣੇ ਵੀਰ ਭਰਾ ਜਿਹੜੇ ਆ ਉਹ ਵੀ ਘੋਸ਼ਿਤ ਕੀਤੇ ਜਾਣਗੇ। ਇਸੇ ਤਰੀਕੇ ਨਾਲ ਉਹਨਾਂ ਨੂੰ ਵੀ ਜਨਤਾ ਦੇ ਵਿੱਚ, ਆਪਣੇ ਡਰਾਈਵਰ ਭਰਾਵਾਂ ਦੇ ਵਿੱਚ ਦੱਸਿਆ ਜਾਊਗਾ। ਇੱਕ ਬੇਨਤੀ ਮੈਂ ਹੋਰ ਕਰ ਦਿੰਦਾ ਵਾਂ, ਸਭ ਤੋਂ ਜੋ ਖਾਸ ਹੈ, ਅਸੀਂ ਕਿਸੇ ਸਰਕਾਰ ਦੇ ਖਿਲਾਫ ਨਹੀਂ, ਸਿਰਫ ਅਸੀਂ ਆਪਣੇ ਹੱਕਾਂ ਤੇ ਆਪਣੇ ਅਧਿਕਾਰਾਂ ਦੇ ਲਈ ਸਾਨੂੰ ਆਪ ਅੱਜ ਅੱਗੇ ਆਉਣਾ ਪਿਆ। ਸੋ ਇੰਨੀ ਬੇਨਤੀ ਸਾਰੀ ਸੰਗਤ ਦੇ ਅੱਗੇ ਪ੍ਰਵਾਨ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨ ਸੇਵਾ ਡਰਾਈਵਰ ਪਾਰਟੀ ਜਿੰਦਾਬਾਦ। ਡਰਾਈਵਰ ਮਹਿਕਮਾ ਜਿੰਦਾਬਾਦ। ਡਰਾਈਵਰ ਏਕਤਾ ਜਿੰਦਾਬਾਦ।